ਆਪਾਂ ਉਸ ਵਿਸ਼ੇ ਦੇ ਉੱਤੇ ਗੱਲ ਕਰਦੇ ਆਂ, ਹਨਾ। ਜ਼ਰੂਰੀ ਆ, ਹਰੇਕ ਬੰਦੇ ਦਾ ਫਰਜ਼ ਬਣਦਾ ਵਾ ਵੀ ਅੱਜ ਜਿਹੜੇ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਸੀ, ਜੋ ਉਹਨਾਂ ਦੇ ਨਾਲ ਅਣਮਨੁੱਖੀ ਤਸ਼ੱਦਦ ਹੋਇਆ, ਉਹਦੇ ਉੱਤੇ ਅੱਜ ਗੱਲਬਾਤ ਕਰਨੀ ਚਾਹੀਦੀ ਆ। ਜਿਹੜਾ ਵੀ ਬੰਦਾ ਕੋਈ ਵੀ ਪਲੇਟਫਾਰਮ ਤੇ ਬੈਠਾ, ਉਹਨੂੰ ਅੱਜ ਇਸ ਮੁੱਦੇ ਦੇ ਉੱਤੇ ਗੱਲਬਾਤ ਕਰਨੀ ਚਾਹੁੰਦੇ ਆ ਨਾ। ਮੈਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਦਾ ਵੀ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਹੈ ਕੌਣ ਸੀਗੇ। ਸਿੱਖਾਂ ਦੀ ਸਭ ਤੋਂ ਵੱਡੀ ਸੁਪਰੀਮ ਕੋਰਟ ਜੇ ਮੰਨੀਏ, ਕਹਿਣ ਦਾ ਭਾਵ ਸਿੱਖਾਂ ਦੀ ਸਰਵਉੱਚ ਜੇ ਸੰਸਥਾ ਮੰਨੀਏ ਤਾਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੋਂ ਜੇ ਕੋਈ ਵੀ ਫਰਮਾਨ ਜਾਰੀ ਹੁੰਦਾ ਵਾ ਤਾਂ ਉਹ ਪੂਰੀ ਸਿੱਖ ਸੰਗਤ ਦੇ ਉੱਤੇ ਲਾਗੂ ਹੁੰਦਾ ਵਾ। ਜੇ ਕਿਸੇ ਨੂੰ ਤਨਖਾਹੀਆ ਕਰਾਰ ਦੇਣਾ ਹੋਵੇ ਤਾਂ ਉਹ ਵੀ ਇੱਕੋ ਇੱਕ ਸੰਸਥਾ ਵਾ ਜਿੱਥੋਂ ਸ਼੍ਰੀ ਅਕਾਲ ਤਖਤ ਸਾਹਿਬ, ਜਿਹੜੀ ਸੰਸਥਾ ਪਾਵਰ ਰੱਖਦੀ ਹੈ ਕਿਸੇ ਨੂੰ ਤਨਖਾਹੀਆ ਕਰਾਰ ਦੇਣ ਦੀ, ਹਦਾਇਤ ਜਾਰੀ ਕਰਨ ਦੀ। ਸੋ ਇੱਕ ਤਰੀਕੇ ਦੇ ਨਾਲ ਉਹ ਸਿੱਖਾਂ ਦੀ ਸੁਪਰੀਮ ਕੋਰਟ ਵੱਜਦੀ ਆ। ਜਦੋਂ ਜਸਵੀਰ ਸਿੰਘ ਰੋਡੇ ਨੂੰ ਜੇਲ੍ਹ ਜਾਣਾ ਪੈਂਦਾ, ਸਾਡੇ ਉਹ ਵੀ ਜਥੇਦਾਰ ਹੁੰਦੇ ਆ, ਤਾਂ ਉਸ ਤੋਂ ਬਾਅਦ ਸਾਡੇ ਜਿਹੜੇ ਕਾਉਂਕੇ ਸਾਹਿਬ ਨੇ, ਇਹਨਾਂ ਨੂੰ ਕਾਰਜਕਾਰੀ ਜਥੇਦਾਰ ਲਾਇਆ ਜਾਂਦਾ ਵਾ। ਜਦੋਂ ਕਾਰਜਕਾਰੀ ਜਥੇਦਾਰ ਲਾਇਆ ਜਾਂਦਾ ਵਾ ਤਾਂ ਕਹਿਣ ਦਾ ਭਾਵ ਵੀ 1993 ਦੇ ਵਿੱਚ ਗੁਰਮੀਤ ਸਿੰਘ ਜਿਹੜਾ ਉਸ ਵੇਲੇ ਇੰਸਪੈਕਟਰ ਹੁੰਦਾ ਵਾ, ਉਹ ਭਾਈ ਕਾਉਂਕੇ ਨੂੰ ਪੁੱਛਗਿੱਛ ਦੇ ਲਈ ਕਾਉਂਕੇ ਪਿੰਡ ਤੋਂ ਲੈ ਕੇ ਆਉਂਦਾ ਵਾ, ਪਿੰਡ ਦੀ ਹਾਜ਼ਰੀ 'ਚ ਲੈ ਕੇ ਆਉਂਦਾ ਵਾ, ਲੋਕਾਂ ਦੀ ਹਾਜ਼ਰੀ 'ਚ ਲੈ ਕੇ ਆਉਂਦਾ ਵਾ, ਪਿੰਡ ਤੋਂ ਉਹਨਾਂ ਨੂੰ ਪੁੱਛਗਿੱਛ ਲਈ ਲੈ ਕੇ ਆਉਂਦਾ ਵਾ। ਪੁੱਛਗਿੱਛ ਦੇ ਵਿੱਚ ਲਿਆਉਣ ਤੋਂ ਬਾਅਦ ਉਹ ਸੀਆਈਏ ਸਟਾਫ ਜਾਣਾ ਹੁੰਦਾ ਵਾ, ਪਰ ਉਹ ਉਹਨਾਂ ਨੂੰ ਥਾਣੇ ਲੈ ਜਾਂਦਾ। ਉੱਥੇ ਬੁੱਚੜ, ਮੈਂ ਬੁੱਚੜ ਕਹੂੰਗਾ ਬਾਈ ਇਹ ਲੋਕਾਂ ਨੂੰ ਜਿਨ੍ਹਾਂ ਨੇ ਪੰਜਾਬ ਦੀ ਨੌਜਵਾਨੀ ਖਪਾਈ ਆ। ਮੇਰਾ ਜਿਹਨੇ ਜੋ ਵਿਗਾੜਨਾ ਵਿਗਾੜ ਲਵੇ, ਪਰ ਜਿਨ੍ਹਾਂ ਨੇ ਪੰਜਾਬ ਦੀ ਨੌਜਵਾਨੀ ਦਾ ਘਾਣ ਕੀਤਾ, ਉਹ ਬੁੱਚੜ ਨਹੀਂ ਤਾਂ ਹੋਰ ਕੀ ਆ, ਜਿਨ੍ਹਾਂ ਨੇ ਅਜਿਹੇ ਸਾਡੇ ਕੌਮ ਦੇ ਜਥੇਦਾਰ ਹੀਰਿਆਂ ਵਰਗੇ ਰੋਲ ਕੇ ਰੱਖ ਤੇ। ਤਾਂ ਉਸ ਵੇਲੇ ਸਵਰਨ ਘੋਟਣੇ ਦੇ ਕੋਲੋਂ ਲੈ ਕੇ ਜਾਂਦੇ ਆ। ਸਵਰਨ ਘੋਟਣਾ ਜਦੋਂ ਗੁਰਮੀਤ ਆਉਂਦਾ ਵਾ ਬੁੱਚੜ, ਤਾਂ ਦੂਸਰਾ ਬੁੱਚੜ ਘੋਟਣਾ ਹੁੰਦਾ ਵਾ, ਉਹ ਗਾਲਾਂ ਕੱਢਣ ਲੱਗ ਜਾਂਦਾ ਵਾ। ਉਹ ਕਹਿੰਦਾ ਵੀ ਇਹਨੂੰ ਸੀਆਈਏ ਸਟਾਫ ਤੂੰ ਕਿਉਂ ਨਹੀਂ ਲੈ ਕੇ ਗਿਆ? ਤਾਂ ਉਸ ਤੋਂ ਬਾਅਦ ਜਿਹੜਾ ਸੀਆਈਏ ਸਟਾਫ ਦਾ ਇੰਚਾਰਜ ਹੁੰਦਾ ਉਸ ਵੇਲੇ ਦਾ ਜਗਰਾਉਂ ਦਾ, ਉਹ ਹੁੰਦਾ ਵਾ ਹਰਭਜਨ ਸਿੰਘ ਸੋਢੀ। ਇਹ ਬੰਦੇ ਉਹ ਆ ਜਿਹੜੇ ਬੰਦਿਆਂ ਨੂੰ ਤਰੱਕੀਆਂ ਵੀ ਮਿਲੀਆਂ ਨੇ, ਐਸਪੀ ਰਿਟਾਇਰ ਤੱਕ ਹੋਏ ਆ ਇਹ ਬੰਦੇ। ਇਹ ਉਹ ਬੰਦੇ ਨੇ, ਉਹ ਲੋਕ ਗੰਦੇ ਆਂਡੇ ਨੇ ਜਿਹੜੇ ਰਿਟਾਇਰ ਵੀ ਹੋਏ ਆ, ਪਰ ਇਹਨਾਂ ਨੂੰ ਇਹਨਾਂ ਦੀ ਧੌਣ ਚੋਂ ਕਿਸੇ ਨੇ ਕੀਲਾ ਨਹੀਂ ਕੱਢਿਆ। ਉਸ ਤੋਂ ਬਾਅਦ ਕੀ ਹੁੰਦਾ ਵਾ, ਗੁਰਦੇਵ ਸਿੰਘ ਕਾਉਂਕੇ ਜੀ ਨੂੰ ਸੀਆਈਏ ਸਟਾਫ ਹਰਭਜਨ ਸਿੰਘ ਸੋਢੀ ਪਹਿਲਾਂ ਮੂੰਹ ਤੇ ਕੱਪੜਾ ਪਾਉਂਦਾ ਵਾ, ਉਹਨਾਂ ਨੂੰ ਪੁੱਠਾ ਲਟਕਾਉਂਦਾ ਵਾ, ਨੱਕ ਰਾਹੀਂ ਪਾਣੀ ਪਾਉਂਦਾ। ਜਦੋਂ ਫੇਫੜਿਆਂ ਦੇ ਵਿੱਚ ਪਾਣੀ ਜਾਂਦਾ, ਬੇਹੋਸ਼ ਹੋ ਜਾਂਦੇ ਆ। ਉਹਨਾਂ ਦੇ ਭਾਅ ਦਾ ਮਰਿਆ ਹੋਇਆ ਵਾ, ਚੱਕ ਕੇ ਸੱਟ ਦਿੰਦੇ ਆ। ਉਸ ਤੋਂ ਬਾਅਦ ਗੁਰਮੀਤ ਸਿੰਘ ਉੱਤੇ ਕੰਬਲ ਪਾਉਂਦਾ, ਜੋ ਹੀਟਰ ਦਾ ਪ੍ਰਬੰਧ ਕਰਦਾ ਵਾ। ਪਰ ਫੇਰ ਸਵਰਨ ਘੋਟਣਾ ਆ ਜਾਂਦਾ ਬਾਈ ਜੀ। ਸਵਰਨ ਘੋਟਣਾ ਬੇਹੋਸ਼ ਪਏ ਜਥੇਦਾਰ ਕਾਉਂਕੇ ਦੇ ਗੁਪਤ ਅੰਗਾਂ ਦੇ ਉੱਤੇ ਠੁੱਡੇ ਮਾਰਦਾ ਵਾ। ਜਦੋਂ ਉਹ ਖੂਨ ਨਿਕਲਦਾ ਵਾ, ਉਹ ਕਹਿੰਦਾ ਦੇਖ, ਜਿਹੜਾ ਘੋਟਣਾ ਕਹਿੰਦਾ, ਦੇਖ, ਕਹਿੰਦਾ ਤੇਰੇ ਜਥੇਦਾਰ ਦਾ ਮੂਤ ਨਿਕਲ ਗਿਆ। ਗੁਰਮੀਤ ਕਹਿੰਦਾ, ਬਾਈ ਜੀ ਮੂਤ ਨਹੀਂ ਹੈਗਾ, ਖੂਨ ਨਿਕਲਿਆ ਹੋਇਆ ਵਾ ਜਥੇਦਾਰ ਦਾ। ਕਹਿੰਦਾ ਜਥੇਦਾਰ ਦਾ ਖੂਨ ਨਿਕਲਿਆ ਹੋਇਆ ਵਾ। ਉਸ ਤੋਂ ਬਾਅਦ ਜਦੋਂ ਜਥੇਦਾਰ ਅਕਾਲ ਚਲਾਣਾ ਕਰ ਜਾਂਦਾ ਵਾ, ਇਹ ਕਿਸੇ ਨੂੰ ਨਹੀਂ ਪਤਾ ਵੀ ਪੁਲਿਸ ਅੰਦਰ ਗਤੀ ਕੀ ਕਰ ਰਹੀ ਆ। ਤਾਂ ਬਾਈ ਜੀ, ਭਾਈ ਕਾਉਂਕੇ ਜੀ, ਜਥੇਦਾਰ ਕਾਉਂਕੇ ਦੇ ਟੋਟੇ ਟੋਟੇ ਕਰਕੇ ਸਤਲੁਜ ਦਰਿਆ ਦੇ ਵਿੱਚ ਰੋੜ੍ਹਿਆ ਜਾਂਦਾ ਵਾ। ਤੇ ਅੱਜ ਵੀ ਜੇ ਇਹ ਰਿਪੋਰਟਾਂ ਜਨਤਕ ਨਾ ਹੁੰਦੀਆਂ, ਅੱਜ ਵੀ ਤੁਸੀਂ ਆਰਟੀਆਈ ਪਾ ਕੇ ਦੇਖ ਲਓ, ਜਥੇਦਾਰ ਕਾਉਂਕੇ ਨੂੰ ਭਗੌੜਾ ਕਰਾਰ ਦਿੱਤਾ ਗਿਆ ਸੀਗਾ।
ਇਹ ਜਦੋਂ ਨਾ ਹੁਣ ਅਗਲੇ ਆਪਾਂ ਕਹਿੰਦੇ ਵੀ ਕੋਈ ਬੰਦਾ ਪੰਜ ਵਾਰੀ ਮੁੱਖ ਮੰਤਰੀ ਰਿਹਾ ਵਾ, ਉਹ ਵੀ ਬੰਦਾ ਬੁੱਚੜ ਨਹੀਂ ਤਾਂ ਬਾਈ ਹੋਰ ਕੀ ਆ? ਜਿਹੜੇ ਬੰਦੇ ਨੇ ਜਗਦੇਵ ਸਿੰਘ ਕਾਉਂਕੇ ਨੂੰ ਰੋਟੀ ਦੇ ਪ੍ਰਬੰਧ ਕਰਕੇ ਦਿੱਤੇ ਹੋਣ, ਕੀ ਉਹਨੂੰ ਪਤਾ ਨਹੀਂ ਹੈਗਾ ਵੀ ਸਾਡੀ ਕੌਮ ਦੇ ਜਥੇਦਾਰ ਦੇ ਨਾਲ ਕੀ ਹੋਇਆ ਵਾ? ਜੇ ਉਹ ਵੇਲੇ ਕੌਮ ਦੇ ਜਥੇਦਾਰ ਦੇ ਨਾਲ ਇਹ ਸਲੂਕ ਹੋਏ ਹੋਣੇ ਤਾਂ ਆਮ ਲੋਕਾਂ ਦੇ ਨਾਲ ਕੀ ਹੋਏ ਹੋਣੇ ਆ? ਹੁਣ ਇਹ ਪੰਥ ਮੂਹਰੇ ਹੱਥ ਜੋੜ ਜੋੜ ਕੇ ਮਾਫੀਆਂ ਮੰਗਦੇ ਆ। ਇਹਨਾਂ ਨੇ ਕਿੰਨੇ ਸਾਡੀ ਕੌਮ ਦੇ ਹੀਰੇ ਖਪਾਤੇ ਬਾਈ ਆਪਦੀ ਸੱਤਾ ਦੇ ਵਾਸਤੇ। ਸੋ ਇਹ ਗੱਲਾਂ ਅੱਜ ਵੀ ਅਸੀਂ ਕਿੱਥੇ ਖੜੇ ਆ? ਅਸੀਂ ਤਾਂ ਇਹ ਗੱਲ ਕਹਿੰਦੇ ਆ ਭਾਈ, ਸਿੱਧੇ ਤੌਰ ਤੇ ਅਸੀਂ ਇਹ ਗੱਲ ਕਹਿੰਦੇ ਆ, 15 ਸਾਲ ਇਹਨਾਂ ਨੇ ਰਾਜ ਕੀਤਾ, ਠੀਕ ਆ ਜੀ, ਤਿੰਨ ਵਾਰੀ ਇਹ ਬੰਦੇ ਆਏ, ਫਿਰ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ ਦੋ ਵਾਰੀ, 25 ਸਾਲ ਨਿਕਲ ਗਏ, ਹੁਣ ਤਾਂ ਹੁਣ ਨਵੇਂ ਆਏ ਆ। ਮੈਂ ਇਹਨਾਂ ਨੂੰ ਬੇਨਤੀ ਕਰਦਾ, ਮੈਂ ਇਹ ਵੀਡੀਓ ਸੀਐਮ ਸਾਹਿਬ ਤੱਕ ਜਾਣੀ ਚਾਹੀਦੀ ਆ, ਲੋਕਾਂ ਨੂੰ ਵੀ ਅਪੀਲ ਕਰ ਦਿਓ ਆਪਦੇ ਕੈਮਰੇ ਰਾਹੀਂ ਵੀ ਇਹ ਵੀਡੀਓ ਸੀਐਮ ਭਗਵੰਤ ਮਾਨ ਥਾਈਂ ਜਾਣੀ ਚਾਹੀਦੀ ਆ ਵੀ ਜਿਹੜੇ ਬੁੱਚੜ ਜਿਉਂਦੇ ਨੇ, ਚਾਹੇ ਉਹ ਸਵਰਨ ਘੋਟਣਾ ਹੋਵੇ, ਹਰਭਜਨ ਸਿੰਘ ਸੋਢੀ ਹੋਵੇ, ਗੁਰਮੀਤ ਸਿੰਘ ਹੋਵੇ, ਇਹਨਾਂ ਦੀ ਬਣਦੀ ਸਜ਼ਾ ਦਿਓ, ਨਹੀਂ ਤਾਂ ਅਸੀਂ ਵੀ ਉਸ ਕਤਾਰ 'ਚ ਹੀ ਆ ਕੇ ਖੜਾਂਗੇ ਜਿਹੜੀ ਕਤਾਰ ਦੇ ਵਿੱਚ ਇਹ ਲੋਕ ਖੜੇ ਆ ਅੱਜ ਆ ਕੇ। ਇਹ ਜਨਤਾ ਦੀ ਹੁਣ ਆਪਾਂ ਵੀਡੀਓ ਵੱਡੀ ਤਾਂ ਬਾਈ ਨਹੀਂ ਕਰਨੀ ਹੈ ਨਾ, ਇੱਕ ਮੈਂ ਛੋਟੀ ਜਿਹੀ ਇਮਾਨਦਾਰੀ ਦੀ ਮਿਸਾਲ ਦੇਣਾ। ਕਹਿੰਦੇ ਵੀ ਇੱਕ ਵਾਰੀ ਕੀ ਹੋਇਆ, ਜਥੇਦਾਰ ਕਾਉਂਕੇ ਸਾਹਿਬ ਆਪਦੇ ਪਰਿਵਾਰ ਨੂੰ ਮਿਲਣ ਦੇ ਲਈ ਕਾਉਂਕੇ ਪਿੰਡ ਆਉਂਦੇ ਆ, ਆਪਦੇ ਪਰਿਵਾਰ ਨੂੰ ਮਿਲਦੇ ਆ, ਉੱਥੇ ਰਹਿੰਦੇ ਆ, ਉੱਥੇ ਉਦੋਂ ਬਾਅਦ AkalTakht ਸਾਹਿਬ ਚਲੇ ਜਾਂਦੇ ਆ। ਉੱਥੇ ਅਚਨਚੇਤ ਦਿਮਾਗ ਦੇ ਵਿੱਚ ਇੱਕ ਖਿਆਲ ਆਇਆ ਵੀ ਮੈਂ ਜਿਹੜਾ ਚੋਲਾ ਪਾਇਆ ਹੋਇਆ ਸੀ ਉਹਦੇ ਵਿੱਚ 5 ਰੁਪਏ ਰਹਿ ਗਏ। ਸੋ ਆਪਦੇ ਜਿਹੜਾ ਸੇਵਾਦਾਰ ਸੀਗਾ AkalTakht ਦਾ, ਉਹਨਾਂ ਨੂੰ ਕਾਉਂਕੇ ਭੇਜਦੇ ਆ ਵੀ ਭਾਈ ਮੇਰੇ ਕਾਉਂਕੇ ਪਿੰਡ ਜਾਓ, ਮੇਰੇ ਪਰਿਵਾਰ ਕੋਲੇ ਮੇਰੇ ਚੋਲੇ ਦੇ ਵਿੱਚ 5 ਰੁਪਏ ਰਹਿ ਗਏ, ਉਹ ਪੈਸੇ ਲੈ ਕੇ ਆਓ, ਉਹ ਪੈਸੇ ਸੰਗਤ ਦੇ ਆ। ਕਹਿੰਦੇ ਵੀ ਜੇ ਪਰਿਵਾਰ ਦਾ ਸਭ ਕੁਝ ਕੌਮ ਤੇ ਲੱਗ ਜਵੇ, ਪਰਿਵਾਰ ਦਾ ਪੈਸਾ ਜੇ ਸਾਰਾ ਕੌਮ ਤੇ ਲੱਗ ਜਵੇ ਤਾਂ ਕਹਿੰਦਾ ਕੋਈ ਵੱਡੀ ਗੱਲ ਨਹੀਂ, ਪਰ ਕਹਿੰਦੇ ਵੀ ਜਿਹੜਾ ਕੌਮ ਦਾ ਪੈਸਾ ਵਾ ਉਹ ਪਰਿਵਾਰ ਤੇ ਨਹੀਂ ਲੱਗਣਾ ਚਾਹੀਦਾ। ਅਜਿਹੇ ਆਗੂ ਸੀਗੇ ਇਹ, ਤਾਂ ਹੀ ਤਾਂ ਬਾਈ ਜੀ ਖਪਾਤੇ ਇਹਨਾਂ ਨੇ, ਤਾਂ ਹੀ ਖਪਾਤੇ। ਜੇ ਅਜਿਹੇ ਆਗੂ ਜਿਉਂਦੇ ਹੁੰਦੇ ਤਾਂ ਕੀ ਇਹੋ ਜਿਹੇ ਬੁੱਚੜਾਂ ਦੀ ਐਡੀ ਜੁਰਤ ਹੁੰਦੀ ਵੀ ਇੰਨਾ ਕੁਝ ਪੰਜਾਬ ਦਾ ਘਾਣ ਕਰ ਦਿੰਦੇ? ਐਡੇ ਪੰਜਾਬ ਦੇ ਜਿਹੜੇ ਮੁੱਦੇ ਸੀ ਉਹ ਉਵੇਂ ਦੀ ਉਵੇਂ ਖੜੇ ਆ। ਅਨੰਦਪੁਰ ਦੇ ਮੁੱਦਿਆਂ ਤੇ ਜੇ ਗੱਲ ਕੀਤੀ ਹੁੰਦੀ, ਪੰਜਾਬ ਦੇ ਅੱਜ ਇਹ ਹਾਲਾਤ ਹੁੰਦੇ? ਸੋ ਇਹ ਬੇਨਤੀਆਂ ਨੇ, ਮੈਂ ਤਾਂ ਹੀ ਤੁਹਾਡੇ ਨਾਲ ਇਹ ਕਿਹਾ ਵੀ ਅੱਜ ਆਪਾਂ ਇਸ ਦੇ ਉੱਤੇ ਗੱਲਬਾਤ ਕਰੀਏ।